ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਹੋਰ ਇੱਕ ਹੋਰ ਕਾਰ ਦਿਖਾਉਣ ਜਾ ਰਿਹਾ, Mercedes ਬਿਆਸੀ ਮਾਡਲ ਪੈਟਰੋਲ ਕਾਰ, ਐਸਟੇਟ ਮਾਡਲ ਹੈ ਇਹ ਔਰ ਇਹ ਵੀ ਬੜੀ ਖੂਬਸੂਰਤ ਕਾਰ ਹੈ। ਆਪਣੇ ਟਾਈਮ ਦੇ ਵਿੱਚ ਇਹਦਾ ਅਲੱਗ ਹੀ ਰੁਤਬਾ ਹੁੰਦਾ ਸੀਗਾ ਔਰ ਅਲੱਗ ਹੀ ਪਛਾਣ ਹੁੰਦੀ ਸੀ ਮਰਸੀਡੀਜ਼ ਰੱਖਣ ਵਾਲੇ ਦੀ। ਓਨਰ ਨੂੰ ਕਿਤੇ ਵੀ ਇੰਪੋਰਟ ਕਰਾਉਣੀ ਪੈਂਦੀ ਹੁੰਦੀ ਸੀ ਕਾਰ ਤਾਂ ਲੋਕ ਮੰਗਵਾਉਂਦੇ ਸੀ, ਕਿਉਂਕਿ ਇਹਦੇ ਡਰਾਈਵਿੰਗ ਦਾ ਐਕਸਪੀਰੀਅੰਸ ਬਹੁਤ ਹੀ ਵਧੀਆ ਹੁੰਦਾ ਸੀ। ਔਰ ਮੇਰੇ ਇੱਕ ਫਰੈਂਡ ਕੋਲ ਸੀਗੀ ਇੱਕ ਸੌ ਚੁਤਾਲੀ ਕਾਰ, ਬਹੁਤ ਹੀ ਪਿਆਰੀ ਕਾਰ ਸੀ ਉਹ ਵੀ, ਤੇ ਮੈਨੂੰ ਵੀ ਬਹੁਤ ਪਸੰਦ ਹੈ ਇਹ ਕਾਰਾਂ। ਜਰਮਨ ਕਾਰਾਂ ਦੀ ਲੁੱਕ ਅਲੱਗ ਹੀ ਆ, ਤੁਹਾਨੂੰ ਪਤਾ ਹੀ ਆ। ਤੇ ਆ ਜਾਓ, ਆਲ ਓਵਰ ਵਿਊ ਮੈਂ ਤੁਹਾਨੂੰ ਇਹਦਾ ਵੀ ਚੈੱਕ ਕਰਵਾਉਣਾ, ਦੇਖੋ ਔਰ ਮੈਨੂੰ ਦੱਸੋ ਕਿੱਦਾਂ ਦੀ ਲੱਗੀ ਇਹ ਕਾਰ। ਹੁਣ ਚੈੱਕ ਕਰੋ ਇਹਦੀ ਫਰੰਟ ਲੁੱਕ। ਬਿਆਸੀ ਮਾਡਲ ਹੋਣ ਦੇ ਬਾਵਜੂਦ ਵੀ ਇੰਨੀ ਸੋਹਣੀ ਲੱਗਦੀ ਇਹ ਖੜੀ, ਵੈਲ ਮੇਨਟੇਨਡ ਕਾਰ। ਤੇ ਸਾਈਡ ਗਲਾਸ ਸਾਈਡ ਗਲਾਸ ਇਹਦੇ ਕ੍ਰੋਮ ਦੇ ਲੱਗੇ ਹੋਏ ਆ ਔਰ ਇਹਦਾ ਐਂਟੀਨਾ ਰੇਡੀਓ ਵਾਲਾ, ਇਹਦੇ ਉੱਪਰ ਲੱਗੀਆਂ ਹੋਈਆਂ ਰੂਫ ਰੇਲਸ ਕਿੰਨੀਆਂ ਸੋਹਣੀਆਂ ਲੱਗਦੀਆਂ ਨਾ, ਕਿਉਂਕਿ ਸਾਰੀਆਂ ਕ੍ਰੋਮ ਦੀਆਂ ਲੱਗੀਆਂ ਹੋਈਆਂ। ਐਸਟੇਟ ਮਾਡਲ ਆਪਣੇ ਇੰਡੀਆ ਦੇ ਵਿੱਚ ਬਹੁਤ ਹੀ ਘੱਟ ਹੈ। ਆਪਣੇ ਜ਼ਿਆਦਾ ਡਿੱਗੀ ਵਾਲੀ ਕਾਰ ਹੀ ਪਸੰਦ ਕਰਦੇ ਆ ਲੋਕ, ਤੇ ਐਸਟੇਟ ਮਾਡਲ ਬਹੁਤ ਹੀ ਰੇਅਰ ਹੈ, ਕਿਸੇ ਕਿਸੇ ਕੋਲ ਆ। ਆਪਣੇ ਜ਼ਿਆਦਾ ਡੀਜ਼ਲ ਕਾਰ ਹੈ ਇਹ ਮਰਸੀਡੀਜ਼। ਔਰ ਮੈਂ ਇਸ ਟਾਈਮ ਫਰਾਂਸ ਦੇ ਫਰੈਂਕੋਵਿਲ ਏਰੀਏ ਦੇ ਵਿੱਚ ਹੀ ਹਾਂ ਤੇ ਇੱਥੇ ਇਹ ਪੈਟਰੋਲ ਕਾਰ ਹੀ ਮੈਨੂੰ ਦਿਸੀ, ਮੈਂ ਕਿਹਾ ਚਲੋ ਇਹਦੀ ਵੀ ਵੀਡੀਓ ਬਣਾਉਣੇ ਨਾਲ। ਦੇਖੋ, ਐਸਟੇਟ ਮਾਡਲ ਦਾ ਅਲੱਗ ਹੀ ਟੌਰ ਹੈ। ਦੋਸਤੋ, ਆਹ ਮਰਸੀਡੀਜ਼ ਦੇ ਇੰਜਨ ਦੀ ਮੈਂ ਤੁਹਾਨੂੰ ਹੁਣ ਵੀਡੀਓ ਦਿਖਾਉਣਾ ਪੂਰੀ। ਇਹ 'ਚ ਚਾਰ ਸਿਲੰਡਰ ਇੰਜਨ ਹੈ, ਪੈਟਰੋਲ ਆ। ਆਹ ਲੱਗਾ ਹੋਇਆ ਮਰਸੀਡੀਜ਼ ਦਾ ਲੋਗੋ, ਆਇਲ ਕੈਪ। ਆਹ ਦੇਖੋ ਇੰਜਨ, ਆਲ ਓਵਰ ਵਿਊ ਮੈਂ ਤੁਹਾਨੂੰ ਦਿਖਾਉਣਾ ਇਹਦੇ ਇੰਜਨ ਦਾ ਸਾਰਾ। ਔਰ ਇਹਦੀ ਇੱਕ ਹੋਰ ਚੀਜ਼ ਹੈ, ਇਹਦੀ ਗ੍ਰਿਲ ਵੀ ਨਾਲ ਹੀ ਚੱਕ ਹੋ ਜਾਂਦੀ ਹੁੰਦੀ ਸੀ ਬੋਨਟ ਦੇ, ਤੇ ਬੋਨਟ ਦੇ ਨਾਲ ਫਿਕਸ ਹੁੰਦੀ ਸੀ, ਨਾ ਕਿ ਥੱਲੇ ਗ੍ਰਿਲ ਗ੍ਰਿਲ ਥੱਲੇ ਨਹੀਂ ਸੀ ਇਹਦੀ ਲੱਗੀ ਹੁੰਦੀ, ਬੋਨਟ ਦੇ ਨਾਲ ਹੀ ਓਪਨ ਹੋ ਜਾਂਦੀ ਹੁੰਦੀ ਸੀ। ਦੋਸਤੋ, ਦੇਖ ਸਕਦੇ ਹੋ ਤੁਸੀਂ ਮਰਸੀਡੀਜ਼ ਦਾ ਇੰਟੀਰੀਅਰ। ਬਿਆਸੀ ਮਾਡਲ ਹੋਣ ਦੇ ਬਾਵਜੂਦ ਵੀ ਇਹਦਾ ਇੰਟੀਰੀਅਰ ਕਿੰਨਾ ਸੰਭਾਲਿਆ ਹੋਇਆ। ਆਹ ਇਹਦਾ ਡੈਸ਼ਬੋਰਡ, ਆਟੋਮੈਟਿਕ ਗੇਅਰ ਬਾਕਸ ਇਹਦਾ, ਪਾਵਰ ਵਿੰਡੋ ਦੇ ਕੰਟਰੋਲ, ਏਸੀ ਕੰਟਰੋਲ ਔਰ ਇਹਦੇ ਵਿੱਚ ਰੇਡੀਓ ਲੱਗਿਆ ਹੋਇਆ। ਔਰ ਇਹਦਾ ਆਲ ਅਰਾਊਂਡ ਦੇਖੋ ਇੰਟੀਰੀਅਰ ਸਾਰਾ, ਥੱਲਿਓਂ ਫਲੋਰ ਮੈਟ, ਇਹਦੀਆਂ ਸੀਟਾਂ, ਇਹਦੇ ਪਿਛਲੀਆਂ ਸੀਟਾਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਹੋਈਆਂ। ਪੂਰੀ ਲਗਜ਼ਰੀ ਕਾਰ ਬਣੀ ਹੋਈ ਹੈ ਇਹ।
ਆਪਣੇ ਇੰਡੀਆ ਵਿੱਚ ਐਸਟੇਟ ਮਾਡਲ ਬਹੁਤ ਘੱਟ ਆ। ਦੋਸਤੋ, ਤੁਸੀਂ ਦੇਖ ਸਕਦੇ ਹੋ Mercedes nineteen eighty-two model estate model ਆ। ਇੰਡੀਆ ਵਿੱਚ ਐਸਟੇਟ ਮਾਡਲ ਬਹੁਤ ਹੀ ਘੱਟ ਆ। ਇੰਨੀ ਖੂਬਸੂਰਤ ਕਾਰ ਇਹਨਾਂ ਦੇ ਓਨਰ ਨੇ ਸੰਭਾਲੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਔਰ ਇਹਦੇ ਵੀਲ ਕੈਪ ਉੱਦਾਂ ਹੈਗੇ ਇਹਨੂੰ ਰਿਮ ਹੀ ਆ ਅਲੋਏ ਦੇ, ਪਰ ਇਹਦੇ ਵੀਲ ਕੈਪ ਨਾਲ ਦੇ ਓਰੀਜਨਲ ਸਟੀਲ ਦੇ ਹੀ ਲੱਗੇ ਹੋਏ ਆ। ਇਹਦੀ ਬੈਕ ਲੁੱਕ, ਇਹਦਾ ਮਰਸੀਡੀਜ਼ ਦਾ ਲੋਗੋ, ਪੈਟਰੋਲ ਕਾਰ ਆ ਦੋ ਸੌ ਤੀਹ T E। ਇਹਦੀ ਰਾਈਟ ਸਾਈਡ ਦੀ ਲੁੱਕ ਮੈਂ ਤੁਹਾਨੂੰ ਪੂਰੀ ਚੈੱਕ ਕਰਵਾਉਣਾ। ਤੁਸੀਂ ਦੇਖ ਸਕਦੇ ਹੋ ਕਿੰਨੀ ਪਿਆਰੀ ਕਾਰ ਹੈ ਇਹ। ਫਰੰਟ ਗ੍ਰਿਲ ਇਹਦੀ, ਹੈਡਲਾਈਟਸ ਵੀ ਇਹਦੀਆਂ ਓਰੀਜਨਲ ਹੈ ਹਾਲੇ ਤੱਕ। ਫਰੰਟ ਲੋਗੋ, ਫਰੰਟ ਗ੍ਰਿਲ ਕਿੰਨੀ ਸੋਹਣੀ ਲੱਗਦੀ ਇਹਦੀ। ਮਰਸੀਡੀਜ਼ ਦਾ ਰੁਤਬਾ ਹੀ ਅਲੱਗ ਸੀ। ਹੁਣ ਮੈਂ ਤੁਹਾਨੂੰ ਚੈੱਕ ਕਰਵਾਉਣਾ ਇਹਦਾ ਸਟੀਅਰਿੰਗ ਵੀਲ, ਇਹਦੇ ਮੀਟਰ, ਸਪੀਡੋਮੀਟਰ ਵਗੈਰਾ ਸਾਰਾ ਕੁਛ ਹੀ ਇਹਦਾ ਓਰੀਜਨਲ ਹੈ। ਬਹੁਤ ਹੀ ਵੈਲ ਮੇਨਟੇਨਡ ਕਾਰ ਹੈ ਇਹ ਵੀ। ਔਰ ਚੈੱਕ ਕਰੋ ਇਹਦੇ ਉੱਪਰ ਵਾਲੀਆਂ ਰੂਫ ਰੇਲਸ, ਇਹ ਵੀ ਕ੍ਰੋਮ ਦੀਆਂ ਲੱਗੀਆਂ ਹੋਈਆਂ ਰੂਫ ਰੇਲਸ ਇਹਦੀਆਂ। ਰਾਈਟ ਸਾਈਡ ਦਾ ਇਹਦਾ ਵਿਊ ਦੇਖੋ ਕਿੰਨਾ ਸੋਹਣਾ, ਕਿੰਨੀ ਲੰਮੀ ਕਾਰ ਹੈ ਇਹ ਵੀ। ਔਰ ਇਹਦੇ ਉੱਪਰ ਰੂਫ ਰੇਲ ਦਾ ਅਲੱਗ ਹੀ ਦਿਸ ਰਹੀਆਂ ਆ। Side beading. ਆਸ ਕਰਦਾ ਤੁਹਾਨੂੰ ਇਹ ਵੀ ਕਾਰ ਪਸੰਦ ਆਈ ਹੋਊਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਸੋਹਣੀ ਜਿਹੀ ਕਾਰ ਦੇ ਨਾਲ। Thank you.